ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲੈ ਲੈਣਾ ਆਪਾਂ ਨੇ।
ਬਲਜਿੰਦਰ ਸਿੰਘ ਜੀ।
ਕੀ ਮਾਮਲਾ ਜਿਹੜਾ ਧਰਨਾ ਲਗਾਇਆ ਹੋਇਆ?
ਤੇ ਸਰ, ਸਾਡਾ ਕਈ ਵਾਰੀ ਮੰਗਾਂ ਮੰਨੀਆਂ ਨੇ, ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਉਹਨਾਂ ਦੇ ਵਿਰੁੱਧ ਧਰਨਾ ਲਾਇਆ ਹੋਇਆ ਜੀ। ਤੇ ਕੱਚੇ ਮੁਲਾਜ਼ਮ ਪੱਕੇ ਕਰਨ ਦੇ ਤੌਰ ਤੇ ਲਾਇਆ ਹੋਇਆ ਜੀ। ਤੇ ਸਾਡੀ ਮਤਲਬ ਸਾਡੀਆਂ ਤਨਖਾਹਾਂ ਵਧਾਈਆਂ ਜਾਣ ਜੀ। ਅਸੀਂ ਗਰਮੀ ਦੇ ਵਿੱਚ, ਧੁੱਪ ਦੇ ਵਿੱਚ ਦਿਨ ਰਾਤ ਕੰਮ ਕਰਦੇ ਹਾਂ, ਕੰਪਲੀਟਾਂ ਕਰਦੇ ਹਾਂ, ਲਾਈਟ ਚਲਾਉਂਦੇ ਹਾਂ, ਸਾਰਿਆਂ ਨੂੰ ਸਪਲਾਈ ਦਿੰਦੇ ਹਾਂ ਜੀ ਘਰਾਂ ਘਰਾਂ ਦੇ ਵਿੱਚ। ਤੇ ਸਾਡਾ 10,000 ਨਾਲ ਗੁਜ਼ਾਰਾ ਨਹੀਂ ਹੁੰਦਾ ਜੀ। ਤੇ ਇਸ ਕਰਕੇ ਸਾਡੀ ਤਨਖਾਹ ਵੱਧ ਤੋਂ ਵਧਾਈ ਜਾਵੇ ਜੀ, ਤੇ ਜਿਹੜੀ ਸਾਨੂੰ ਪੱਕਾ ਕੀਤਾ ਜਾਵੇ ਜੀ, ਸਾਨੂੰ ਵਿਭਾਗ 'ਚ ਪੱਕਾ ਕੀਤਾ ਜਾਵੇ। ਨਿੱਜੀਕਰਨ ਦੀ ਰੀਤੀ ਸਾਡੀ ਬੰਦ ਕੀਤੀ ਜਾਵੇ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਸਹਿਜੋ ਮਾਜਰਾ ਜੀ।
ਬਿਜਲੀ ਦਫ਼ਤਰ ਪਹੁੰਚੇ, ਕੀ ਕਹੋਗੇ?
ਇਹ ਬਸ ਥੋੜਾ ਜਿਹਾ ਕੰਮ ਸੀ ਬਿਜਲੀ ਵਾਲਿਆਂ ਤੇ, ਆਪਣੇ ਬੈਠੇ ਆ ਜੀ, ਆਪਣੇ ਧਰਨੇ ਤੇ ਬੈਠੇ ਆ ਤੇ ਕੰਮ ਹੋ ਨਹੀਂ ਰਿਹਾ।
ਕੀ ਲੱਗ ਰਿਹਾ ਜੇ ਇਦਾਂ ਹੀ ਚੱਲਦਾ ਰਿਹਾ ਧਰਨਾ, ਗਰਮੀ ਦਾ ਮੌਸਮ ਹੈ, ਕੀ ਕਹੋਗੇ?
ਨਹੀਂ ਤੇ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਜੀ ਵੀ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਜੀ ਤੇ ਜਿਹੜੀ ਨਿਰਵਿਘਨਤਾ ਸਹਿਤ ਬਿਜਲੀ ਦਿੱਤੀ ਜਾਵੇ, ਕਿਉਂਕਿ ਗਾਹਾਂ ਝੋਨੇ ਦਾ ਸੀਜ਼ਨ ਆ ਰਿਹਾ ਹੈ, ਉੱਥੇ ਵੀ ਲਾਈਟ ਦੀ ਜ਼ਰੂਰਤ ਆ ਤੇ ਗਾਹਾਂ ਬੱਚਿਆਂ ਨੂੰ ਛੁੱਟੀਆਂ ਹੋ ਜਾਣੀਆਂ ਤੇ ਉਹਦੇ ਕਰਕੇ ਤਾਂ ਕਹਿ ਰਹੇ ਅਸੀਂ ਗਵਰਨਮੈਂਟ ਨੂੰ ਵੀ ਆਪਣਾ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਨਿਰਵਿਘਨਤਾ ਸਹਿਤ ਬਿਜਲੀ ਦਿੱਤੀ ਜਾਵੇ ਜੀ।
ਠੀਕ ਹੈ।
ਹਾਂਜੀ।
ਸਵਰਨ ਸਿੰਘ ਜੀ।
ਕੀ ਕਾਰਨ ਹੈ ਜੀ ਜਿਹੜਾ ਧਰਨਾ ਲਗਾਇਆ ਗਿਆ ਠੇਕਾ ਮੁਲਾਜ਼ਮਾਂ ਵੱਲੋਂ?
ਇਹਨਾਂ ਦਾ ਜਿਹੜਾ ਟੈਂਡਰ ਹੈਗਾ ਉਹ ਖਤਮ ਹੋ ਗਿਆ ਹੈਗਾ। ਇਹਨਾਂ ਨੂੰ ਟੈਂਡਰ ਜਿਹੜਾ ਵਾਧਾ ਨਹੀਂ ਕੀਤਾ। ਇਹਨਾਂ ਦੀ ਮੰਗ ਵੀ ਹੈਗੀ ਆ ਵੀ ਸਾਨੂੰ ਰੈਗੂਲਰ ਕੀਤਾ ਜਾਵੇ ਤੇ ਇਹਦੇ ਨਾਲ ਅਸੀਂ ਨਾ ਪਰੇਸ਼ਾਨ ਹੋਈਏ, ਨਾ ਲੋਕਾਂ ਨੂੰ ਪਰੇਸ਼ਾਨ ਕਰੀਏ।
ਤੇ ਕੀ ਲੱਗਦਾ ਜੇ ਇਹ ਧਰਨੇ ਤੇ ਬੈਠੇ ਨੇ, ਕੰਮ ਨਹੀਂ ਹੋ ਰਿਹਾ, ਜੇ ਬਿਜਲੀ ਕਿਤੇ ਸਪਲਾਈ ਪ੍ਰਭਾਵਿਤ ਹੁੰਦੀ ਹੈ?
ਜਿਹੜੀਆਂ ਸੇਵਾਵਾਂ ਖਤਮ ਹੋ ਜਾਣਗੀਆਂ, ਫਿਰ ਪਬਲਿਕ ਨੂੰ ਅਸੀਂ ਜਿਹੜੀ ਦੇ ਰਹੇ ਹੈਗੇ ਆ, ਸਮੇਂ ਸਿਰ ਲਾਈਟ ਨਹੀਂ ਚੱਲੂਗੀ। ਸਾਡੇ ਕੋਲ ਜਿਹੜੇ ਕਰਮਚਾਰੀ ਇਹੀ ਕੰਮ ਕਰਦੇ ਹੈਗੇ ਲਾਈਨਾਂ ਤੇ।
ਅੱਛਾ ਜੀ, ਕੋਈ ਹੋਰ ਮੁਲਾਜ਼ਮ ਹੈ ਨਹੀਂ ਜਾਂ ਕਿਸੇ
ਹੋਰ ਕੋਈ ਸਾਧਨ ਨਹੀਂ ਹੈਗਾ ਸਰਕਾਰ ਨੂੰ।
ਕੋਈ ਉੱਚ ਅਧਿਕਾਰੀਆਂ ਤੱਕ ਗੱਲ ਜਾਂ ਕਿਸੇ
ਗੱਲ ਕੀਤੀ ਹੈ, ਧਰਨੇ ਵੀ ਲੱਗ ਰਹੇ ਆ, ਸਾਡਾ ਕੱਲ੍ਹ ਨੂੰ ਵੀ ਪਟਿਆਲੇ ਧਰਨਾ ਹੈਗਾ ਇਹਨਾਂ ਸਬੰਧਾਂ 'ਚ।
ਅੱਛਾ ਜੀ।
ਕੋਈ ਸੁਣਵਾਈ ਨਹੀਂ ਹੁੰਦੀ ਹੈ, ਜਿਹੜੀ ਮਰਜ਼ੀ ਸਰਕਾਰ ਆਉਂਦੀ ਹੈਗੀ ਆ। ਹਾਂਜੀ। ਬਸ ਖਾਨਾ ਪੂਰਤੀ ਤੱਕ ਆਪਣਾ ਟਾਈਮ ਲੰਘਾ ਕੇ ਚਲੇ ਜਾਂਦੀ ਆ।
ਇਹ ਇਕੱਲੇ ਮਾਛੀਵਾੜੇ ਦੇ ਵਿੱਚ ਹੈ ਜਾਂ ਸਾਰੇ ਪਾਸੇ ਹੀ ਹੈ ਜੀ?
ਪੂਰੇ ਪੰਜਾਬ 'ਚ ਆ, ਮਾਛੀਵਾੜੇ 'ਚ ਤਾਂ ਜ਼ਿਆਦਾ ਹੈਗਾ।
ਅੱਛਾ ਜੀ।
ਹਾਂਜੀ।
ਕੋਈ ਵੀ ਫੀਡਰ ਨਹੀਂ ਚੱਲੇਗਾ ਜੇ ਕੋਈ ਪ੍ਰਭਾਵ
ਨਹੀਂ ਚੱਲੇਗਾ ਫਿਰ, ਜਦ ਜੇ ਕੋਈ ਬੰਦੇ ਨਹੀਂ ਹੈਗਾ ਕੰਮ ਕਰਨਾ, ਕੌਣ?
ਕਿੰਨੇ ਕੁ ਬੰਦਿਆਂ ਦੀ ਘਾਟ ਲੱਗ ਰਹੀ ਹੈ ਜੀ?
ਸਾਡੇ ਕੋਲ ਡਾਟਾ ਹੈਗਾ ਕੱਢਿਆ ਵਾ, ਉਹ ਤੁਹਾਨੂੰ ਅਸੀਂ ਦੱਸ ਦੇਣਾ ਹੈਗਾ। 114 ਬੰਦੇ ਮੈਨੂੰ ਲੱਗਦਾ ਸਾਡੇ
ਮੇਰੇ ਕੋਲ।
ਕਿੰਨੇ ਕੁ ਬੰਦੇ ਹੋਣਗੇ?
ਹਾਂਜੀ।
ਕਿੰਨੇ ਕੁ ਬੰਦੇ ਆ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਆ?
ਮੁਲਾਜ਼ਮਾਂ ਦਾ ਡਾਟਾ ਸਾਡੇ ਕੋਲ 11 ਇਹ ਲਾ।
ਅੱਛਾ ਜੀ।
ਕੰਮ ਕਰਦੇ।
ਇਹ ਟੋਟਲ ਕਿੰਨੇ ਪੋਸਟਾਂ ਜੀ, ਆਈਡੀਆ?
114 ਪੋਸਟਾਂ ਸਾਡੀਆਂ।
114?
ਹਾਂਜੀ, ਹਾਂਜੀ।
ਕਿੰਨੇ?
22 ਬੰਦੇ ਓਨਲੀ।
22 ਬੰਦੇ ਕੰਮ ਕਰ ਰਹੇ।
ਐਲਡੀਸੀ।
114 ਖਾਲੀ ਨੇ?
ਹਾਂਜੀ।
ਠੀਕ ਹੈ ਜੀ।
ਇਹਨਾਂ ਵੀ ਅਸੀਂ ਪ੍ਰੈਸ 'ਚ ਦਿੱਤਾ ਹੈਗਾ, ਪਰ ਸਰਕਾਰ ਨੂੰ ਕੋਈ ਇਹਦੇ ਬਾਰੇ ਸੋਚ ਜਿਹੜੀ ਵਧੀਆ ਨਹੀਂ ਰੱਖੀ ਹੈਗੀ ਆ।
ਠੀਕ ਹੈ।
ਵੀ ਅਸੀਂ ਭਰਤੀ ਕਰ ਰਹੇ ਕਿ ਨਹੀਂ ਕਰ ਰਹੇ।